ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆ ਗਿਆ ਫਿਰ ਭੇਡਾਂ ਭੇਡਾਂ ਦੀਆਂ ਚੀਕਾਂ ਪਵਾਉਣੀਆਂ ਬਾਈ ਜੀ। ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਸਾਰਿਆਂ ਨੂੰ ਪਤਾ ਚੱਲਿਆ ਸ਼ੋਅ ਕੀ ਕਰਦੇ ਆ ਤੇ ਕਰਦੇ ਕੀ ਆ। ਦੇਖੋ, ਮੋਦੀ ਦੀ ਤਸਵੀਰਾਂ ਆਈਆਂ ਵੀ ਇਹ ਗਾਵਾਂ ਨਾਲ ਕਾਫੀ ਪਿਆਰ ਕਰਦਾ, ਪਰ ਤੁਹਾਨੂੰ ਆਪਾਂ ਸੱਚ ਦਿਖਾਉਣਾ ਵੀ ਗਾਵਾਂ ਦਾ ਮਾਂਸ ਸਾਰਿਆਂ ਤੋਂ ਜ਼ਿਆਦਾ ਇੰਡੀਆ ਵਾਲੇ ਵੇਚਦੇ ਆ। ਜਦੋਂ ਦੀ ਮੋਦੀ ਦੀ ਸਰਕਾਰ ਆਈ ਆ, ਸਾਰਿਆਂ ਤੋਂ ਜ਼ਿਆਦਾ ਮਾਂਸ ਇਹੋ ਵੇਚਦੇ ਆ। ਸੋ ਸਾਰੇ ਪਾਸੇ ਵੀਡੀਓ ਸ਼ੇਅਰ ਕਰਿਓ, ਸਾਰੇ ਭਾਰਤ ਵਾਲਿਆਂ ਨੂੰ ਪਤਾ ਚੱਲੇ ਤੇ ਭੇਡਾਂ ਨੂੰ ਵੀ ਦਿਖਾਓ ਵੀ ਇਹ ਗਾਵਾਂ ਨੂੰ ਨਕਲੀ ਪਿਆਰ ਕਰਦੇ ਆ, ਅਸਲੀ ਕੰਮ ਇਹਨਾਂ ਦੇ ਹੋ ਰਹੀ ਆ। ਇਹ ਮਾਂਸ ਵੇਚਦੇ ਗਾਵਾਂ ਦਾ ਕਿਸ ਕਿਸ ਦੇਸ਼ ਨੂੰ। ਸੋ ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਣੀਆਂ, ਤੁਸੀਂ ਕਹਣਾ ਯਾਰ ਅੱਛਾ, ਇਹ ਇੰਨਾ ਗਾਵਾਂ ਦਾ ਮਾਂਸ ਵੇਚਦੇ ਆ ਕਿਸ ਕਿਸ ਦੇਸ਼ ਨੂੰ। ਦੁਨੀਆ 'ਚ ਦੋ ਸੌ ਦੇਸ਼ ਆ ਤੇ ਦੂਜੇ ਸਥਾਨ ਤੇ ਆ ਇੰਡੀਆ ਜੋ ਗਾਵਾਂ ਦਾ ਮਾਂਸ ਵੇਚਦਾ ਆ ਬਾਈ ਜੀ। ਤੇ ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਣੀ ਆ, ਜਿਹੜੀਆਂ ਕੰਪਨੀਆਂ ਦੇ ਨਾਂ ਆ ਉਹ ਮੁਸਲਿਮ ਆ ਤੇ ਇਹਨਾਂ ਦੇ ਮਾਲਕ ਆ ਜਿਹੜੇ ਮੋਦੀ ਦੀਆਂ ਭੇਡਾਂ ਹੀ ਆ। ਸ਼ੇਅਰ ਕਰੀ ਚਲੋ ਚਲਦੀ ਚਲਦੀ। ਸੋ ਸਾਰਿਆਂ ਨੂੰ ਆਪਾਂ ਦੂਜੀਆਂ ਤਸਵੀਰਾਂ ਸ਼ੋਅ ਕਰਦੇ ਆ, ਆਜੋ। ਤੇ ਹੈਗਾ ਆਪਣਾ ਬ੍ਰਾਜ਼ੀਲ ਆ, ਦੂਜੇ ਸਥਾਨ ਤੇ ਆ ਇੰਡੀਆ। ਇੰਡੀਆ ਦੂਜੇ ਸਥਾਨ ਤੇ ਆ, ਅਮਰੀਕਾ ਤੋਂ ਵੀ ਜ਼ਿਆਦਾ ਗਾਵਾਂ ਦਾ ਮਾਂਸ ਇੰਡੀਆ ਵੇਚਦਾ ਆ। ਸੋ ਦੇਖ ਸਕਦੇ ਆ ਇੰਡੀਆ ਦੂਜੇ ਸਥਾਨ ਤੇ ਆ, ਆਸਟ੍ਰੇਲੀਆ, ਬਾਕੀ ਹੋਰ ਯੂਰਪੀ ਦੇਸ਼ ਉਹ ਸਾਰੇ ਪਿੱਛੇ ਆ। ਸੋ ਦੂਜੇ ਸਥਾਨ ਤੇ ਆ ਇੰਡੀਆ ਪੂਰੀ ਦੁਨੀਆ 'ਚ ਗਾਵਾਂ ਦਾ ਮਾਂਸ ਵੇਚਣ 'ਚ। ਸੋ ਦੇਖ ਸਕਦੇ ਆ ਤਸਵੀਰਾਂ ਇਹ ਹੋਰ ਦਿਖਾਉਂਦੇ ਆ ਭੇਡਾਂ ਨੂੰ, ਹਾਂਜੀ, ਵੀ ਆਪਾਂ ਗਾਵਾਂ ਨਾਲ ਕਾਫੀ ਪਿਆਰ ਕਰਦੇ ਆ, ਪਰ ਅਸਲ ਸੱਚਾਈ ਤੁਹਾਡੇ ਲਈ ਤੇ ਕਿਸ ਕਿਸ ਦੇਸ਼ ਨੂੰ ਇੰਡੀਆ ਮਾਂਸ ਵੇਚਦਾ ਗਾਵਾਂ ਦਾ, ਉਹ ਵੀ ਤੁਹਾਨੂੰ ਸ਼ੋਅ ਕਰਦੇ ਆ। ਦੀ ਸਰਕਾਰ ਆਈ ਆ, ਗਾਵਾਂ ਦਾ ਮਾਂਸ ਦੂਜੇ ਦੇਸ਼ਾਂ ਨੂੰ ਵੇਚਣਾ ਜ਼ਿਆਦਾ ਹੋ ਗਿਆ ਆ। ਪਹਿਲਾਂ ਪਹਿਲਾਂ ਸੀਗਾ ਥੋੜਾ, ਜਦੋਂ ਆਪਣੀ ਦੂਜੀ ਸਰਕਾਰ ਸੀ। ਹਾਂਜੀ, ਸੋ ਆ ਦੇਖ ਸਕਦੇ ਆ, ਆ ਲਿਖਿਆ ਨਾ ਇੰਡੀਆ ਬੀਫ, ਗਾਂ ਦਾ ਮਾਂਸ। ਆ ਦੇਖੋ, ਆ ਵੀਹ ਸੌ ਬਾਈ ਚ ਕਿੰਨਾ, ਬਾਈ ਚ, ਫਿਰ ਤੇਈ ਚ, ਆ ਚੌਵੀ ਚ ਉੱਤੇ ਨੂੰ ਜਾਈ ਜਾਂਦਾ। ਦੇਖੋ, ਆ ਵੀਹ ਸੌ ਤੇਈ ਦੇ ਤੀਜੇ ਕੁਆਟਰ ਚ ਆ ਦੇਖੋ ਕਿੱਥੇ ਚਲ ਗਿਆ ਆ। ਸੋ ਇਹ ਇਮਾਰਤਾਂ ਉੱਚੀਆਂ ਹੀ ਹੋਈ ਜਾਂਦੀਆਂ। ਕਿਸ ਕਿਸ ਦੇਸ਼ ਨੂੰ ਇੰਡੀਆ ਮਾਂਸ ਵੇਚਦਾ ਗਾਵਾਂ ਦਾ, ਉਹ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਆ। ਫਿਰ ਮੈਂ ਕਹਿਦਾ ਬਾਈ, ਆਪਣੀ ਰੀਚ ਥੋੜੀ ਆ, ਸ਼ੇਅਰ ਕਰੋ ਸਾਰਿਆਂ ਨੂੰ। ਸਭ ਤੋਂ ਜ਼ਿਆਦਾ ਗਾਵਾਂ ਦਾ ਮਾਂਸ ਇੰਡੀਆ ਦਿੰਦਾ ਆ ਵੀਅਤਨਾਮ ਨੂੰ, ਸੋ ਵੀਅਤਨਾਮ ਨੂੰ, ਮਲੇਸ਼ੀਆ ਨੂੰ। ਸੋ ਇਹ ਦੇਖੋ, ਇਹ ਜਿਹੜੀਆਂ ਮੋਦੀ ਦੀਆਂ ਭੇਡਾਂ ਮੁਸਲਮਾਨਾਂ ਨੂੰ ਗਾਲਾਂ ਦਿੰਦੀਆਂ ਆ, ਪਰ ਸਭ ਤੋਂ ਜ਼ਿਆਦਾ ਗਾਵਾਂ ਦਾ ਮਾਂਸ ਇਹ ਮੁਸਲਿਮ ਲੋਕਾਂ ਨੂੰ ਹੀ ਖਿਲਾਉਂਦੇ ਆ। ਉਹ ਭਰਾਵੋ, ਤੁਹਾਡੀ ਗਾਂ ਮਾਤਾ ਦਾ ਮਾਂਸ ਮੁਸਲਿਮ ਲੋਕਾਂ ਨੂੰ ਤੁਸੀਂ ਆਪ ਹੀ ਵੇਚੀ ਜਾਂਦੇ ਆ। ਆ ਦੇਖੋ, ਵੀਅਤਨਾਮ, ਮਲੇਸ਼ੀਆ, ਹਾਂਜੀ, ਮਿਸਰ, ਇੰਡੋਨੇਸ਼ੀਆ, ਇਰਾਕ, ਇਹ ਸਾਰੇ ਦੇਸ਼ਾਂ ਨੂੰ ਗਾਵਾਂ ਦਾ ਮਾਂਸ ਜਾਂਦਾ ਭਾਰਤ ਤੋਂ। ਤੇ ਜਾਣ ਕੇ ਇਹ ਹੈਰਾਨੀ ਹੋਊਗੀ, ਕੰਪਨੀਆਂ ਦੇ ਨਾਂ ਤੁਹਾਨੂੰ ਸ਼ੋਅ ਕਰਦਾ ਵੀ ਕੰਪਨੀਆਂ ਦੇ ਨਾਂ ਕੀ ਆ ਤੇ ਕੰਪਨੀਆਂ ਦੇ ਮਾਲਕ ਕੌਣ ਆ, ਤੁਹਾਨੂੰ ਮੈਂ ਇਹ ਸ਼ੋਅ ਕਰਦਾ ਆ। ਠੀਕ, ਮੁਸਲਿਮ ਨਾਮਾਂ ਤੇ ਆ ਦੇਖੋ, ਆਲ ਆ ਜੋ ਵੀ ਆਲ, ਹਾਂਜੀ, ਆ ਸਾਰੇ ਇਹ ਨਾਂ ਹੀ ਨਹੀਂ ਮੁਸਲਿਮ ਨਾਮਾਂ ਤੇ ਰੱਖੇ ਹੋ ਆ। ਸੋ ਦੇਖੋ, ਸਭ ਤੋਂ ਜ਼ਿਆਦਾ ਕਿੰਨੇ ਪ੍ਰਤੀਸ਼ਤ ਵੀਅਤਨਾਮ ਨੂੰ ਆਪਣੇ ਗਾਂ ਦਾ ਮਾਂਸ ਇੰਡੀਆ ਸੈਂਡ ਕਰਦਾ ਆ। ਸੋ ਇਹ ਨਾਂ ਦੇਖੋ ਤੁਸੀਂ, ਮੁਸਲਿਮ ਰੱਖਿਓ ਆ ਭੁਲੇਖਾ ਪਾਉਣ ਨੂੰ ਵੀ ਭਾਈ ਖਰੇ ਮੁਸਲਿਮ ਇਹ ਮੀਟ ਵੇਚਦੇ ਆ, ਠੀਕ ਹੈ ਨਾ। ਸੋ ਪਰ ਜਿਹੜਾ ਅਸਲ ਸਚਾਈ, ਜਿਹੜਾ ਅਸਲ ਮਾਲਕ ਆ ਇਹਨਾਂ ਗਾਵਾਂ ਨੂੰ ਵੇਚਣ ਵਾਲੇ ਮਾਰ ਕੇ, ਉਹ ਤੁਹਾਨੂੰ ਦਿਖਾਉਣਾ ਬਾਈ। ਫੇਰ ਮੇਰੀ ਬੇਨਤੀ, ਸ਼ੇਅਰ ਕਰੀ ਚਲੋ, ਸ਼ੇਅਰ ਕਰੀ ਚਲੋ, ਠੀਕ ਹੈ।
ਆ, ਅਸਲ ਸੱਚਾਈ ਹੋਰ ਆ। ਬਾਈ ਜੀ, ਮੋਦੀ ਸਰਕਾਰ ਜਿਹੜੇ ਗਾਵਾਂ ਦਾ ਮਾਸ ਦੂਜੇ ਦੇਸ਼ਾਂ ਨੂੰ ਸੈਂਡ ਕਰਦੇ, ਉਹਨਾਂ ਤੋਂ ਚੰਦਾ ਵੀ ਲੈਂਦੀ ਆ। ਮੋਦੀ ਦੇ ਮੰਤਰੀ ਆਪ ਕਹਿੰਦੇ ਆ ਵੀ ਭਾਈ ਆਪਾਂ ਖਾਂਦੇ ਆ ਗਾਵਾਂ ਦਾ ਮਾਸ, ਕਰ ਲਓ ਜੋ ਕਰਨਾ। ਸੋ ਹੁਣ ਇਹ ਸੱਚ ਤੁਸੀਂ ਪਹੁੰਚਾਉਣਾ ਸਾਰੇ ਫੋਨਾਂ 'ਚ, ਸਾਰਿਆਂ ਤੱਕ ਦੱਸਣਾ ਆ ਵੀ ਆਹ ਆ ਜੀ ਅਸਲ ਮਾਲਕ। ਨਾ ਇਹਨਾਂ ਨੇ ਮੁਸਲਮ ਰੱਖਿਓ ਆ, ਹੈਗੇ ਆਪ ਇਹ ਮੋਦੀ ਦੇ ਭਗਤ ਹੀ ਆ। ਦੇਖੋ, ਇਹ ਗਾਵਾਂ ਦਾ ਮਾਸ ਸਭ ਤੋਂ ਵੱਧ ਉੱਤਰ ਪ੍ਰਦੇਸ਼ ਤੋਂ ਬਾਹਰਲੇ ਦੇਸ਼ਾਂ 'ਚ ਇਹੋ ਸੈਂਡ ਕਰਦੇ ਆ। ਇਹ ਆ ਜੀ ਅਸਲ ਮਾਲਕ, ਠੀਕ ਹੈ ਨਾ? ਸੋ ਬਾਕੀ ਫੇਰ ਮੈਂ ਬੇਨਤੀ ਕਰਦਾ, ਤਸਵੀਰ ਇੱਕ ਹੋਰ ਨਾਲ ਹੀ ਆਪਾਂ ਕੰਮ ਖਿੱਚਣਾ ਆ। ਸੋ ਤਸਵੀਰ ਦਾ ਦੂਜਾ ਪਹਿਲੂ ਪਹਿਲੂ ਤੁਹਾਨੂੰ ਦਿਖਾਇਆ ਆ ਮੈਂ। ਆਹ ਤਸਵੀਰ ਇਹ ਦਿਖਾ ਰਹੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਵੀ ਮੋਦੀ ਗਾਵਾਂ ਨੂੰ ਕਾਫੀ ਪਿਆਰ ਕਰਦਾ ਆ, ਗਾਂ ਮਾਤਾ ਦਾ ਸਤਿਕਾਰ ਕਰਦਾ, ਸੱਤ ਚੁੱਲ੍ਹਿਆਂ ਦੀ ਸੁਆਹ ਕਰਦਾ ਆ। ਮੇਰੇ ਖਾਤੇ ਉਡਾਏ ਗਏ, ਮੇਰੇ ਖਾਤੇ ਬੈਨ ਕੀਤੇ ਗਏ ਇੰਡੀਆ 'ਚ, ਪਰ ਜੋ ਸੱਚ ਆ ਮੈਂ ਨਹੀਂ ਰੁਕਦਾ ਬਾਈ ਜੀ। ਮੇਰਾ ਲੋਕ ਸਾਥ ਨਹੀਂ ਦਿੰਦੇ, ਇਹੀ ਕਹਿਣਾ ਭਾਈ ਮੇਰਾ ਸਾਥ ਦਿਓ, ਇਹਨਾਂ ਦੀਆਂ ਮੈਂ ਚੀਕਾਂ ਪਵਾ ਦੂੰ। ਭਾਵੇਂ ਆਪਣੀ ਆਪ ਸਰਕਾਰ ਹੋਵੇ, ਉਹ ਵੀ ਧੱਕੇਸ਼ਾਹੀ ਕਰਦੇ, ਉਹਨਾਂ ਦੀ ਵੀ ਆਪਾਂ ਮੈਂ ਕਰਾਵਾਂਗੇ। ਆਪਾਂ ਨੂੰ ਕਿਸੇ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ। ਸੋ ਬੇਨਤੀ ਆ, ਆ ਵੀਡੀਓ ਲਾਈਕ ਕਰੋ, ਚੱਕ ਕੇ ਵੀਡੀਓ ਨੂੰ ਕਾਪੀ ਕਰਕੇ ਸਾਰੇ ਪੰਜਾਬੀਆਂ ਦੇ ਫੋਨ 'ਚ ਪਹੁੰਚਾ ਦਿਓ ਵੀ ਮੁੜਿਆ ਆ ਭੇਡਾਂ ਦਾ ਕਾਲ। ਵੱਧੋ ਵੱਧ ਸ਼ੇਅਰ ਕਰਿਓ, ਡੇਲੀ ਵੀਡੀਓ ਪਾਇਆ ਕਰਾਂਗੇ ਤੱਥਾਂ ਦੀਆਂ, ਸਪੇਸ ਦੀਆਂ, ਦੁਨੀਆਦਾਰੀ ਦੀਆਂ। ਤੁਹਾਡਾ ਸਾਥ ਚਾਹੀਦਾ ਬਸ, ਠੀਕ ਆ? ਸੋ ਸਰਕਾਰਾਂ ਨਾਲ ਲੜਾਈ ਮੈਂ ਤੁਹਾਡੇ ਕਰਕੇ ਲੜੀ ਆ, ਮੇਰਾ ਕੋਈ ਆਪਣਾ ਰੌਲਾ ਨਹੀਂ। ਹੁਣ ਤੁਸੀਂ ਸ਼ੇਅਰ ਕਰਨੀ ਆ ਆਪਣਾ ਸਮਝ ਕੇ ਵੀ ਭਾਈ ਇਹ ਇਨਸਾਨ ਨੇ ਸਾਡੇ ਕਰਕੇ ਆਪਣੇ ਖਾਤੇ ਅੜਾਏ ਆ, ਸਾਡੇ ਕਰਕੇ ਇੰਡੀਆ ਤੋਂ ਬੈਨ ਹੋਏ, ਆਪਾਂ ਸ਼ੇਅਰ ਨਹੀਂ ਕਰ ਸਕਦੇ। ਸ਼ੇਅਰ ਕਰਿਓ ਜ਼ਿਆਦਾ ਤੋਂ ਜ਼ਿਆਦਾ ਤੇ ਜਸ ਜਸ ਲਿਖਿਓ, ਸਾਥ ਦਊਂਗੇ ਮੇਰਾ, ਡੇਲੀ ਵੀਡੀਓ ਪਾਇਆ ਕਰੂੰ, ਤੁਹਾਡੇ ਨਾਲ ਮੇਰਾ ਪ੍ਰੋਮਿਸ ਆ। ਆਹ ਵੀਡੀਓ ਬਾਈ ਜੀ ਲੱਖਾਂ 'ਚ ਜਾਣੀ ਚਾਹੀਦੀ ਆ। ਓਕੇ, ਫਿਰ ਪਹੁੰਚਾ ਦਿਓ ਸਾਰਿਆਂ ਦਾ ਹੀ, ਦੱਸੋ ਵੀ ਭਾਈ ਇਹ ਦਿਖਾਉਂਦੇ ਕੁਝ ਹੋਰ ਆ ਤੇ ਗਾਵਾਂ ਦਾ ਮਾਸ ਆਪ ਹੀ ਵੇਚੀ ਜਾਂਦੇ ਆ। ਕਰ ਦਿਓ ਸ਼ੇਅਰ ਤੇ ਰੋਜ਼ ਹੀ ਹੁਣ ਭੇਡਾਂ ਦੀ ਬਾ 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 ਹੋਇਆ ਕਰਨੀ ਆ। ਲਾਈਕ ਕਰਿਓ, ਜੈਸ ਜੈਸ ਲਿਖਿਓ ਵੀ ਨਾਲ ਆ ਤੇ ਸ਼ੇਅਰ ਕਰਿਓ, ਬਾਕੀ ਕੰਮ ਮੇਰਾ ਆ। ਆ ਮਿਲਦੇ ਆ ਫਿਰ ਤੱਥਾਂ ਦੇ ਨਾਲ। ਓਕੇ ਜੀ, ਕਰਿਓ ਸ਼ੇਅਰ ਤੇ ਫੋਲੋ ਜ਼ਰੂਰ ਕਰ ਲਿਓ। ਸ਼ੁਕਰੀਆ, ਕਰਿਓ ਸ਼ੇਅਰ, ਸ਼ੁਕਰੀਆ।